ਕੀ ਹਾਲ ਆ ਬਈ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਤੁਹਾਡੇ ਵਾਸਤੇ ਤੁਹਾਡੀ ਪਸੰਦ ਦੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਇੱਕ ਵਾਰ ਫਿਰ ਤੋਂ, ਤੇ ਮੋਟਰਸਾਈਕਲ ਵੀ ਤੁਹਾਨੂੰ ਦੇਖਣ ਨੂੰ ਮਿਲੂਗਾ। ਹਰ ਚੀਜ਼ ਦੀ ਆਪਾਂ ਕੱਲੀ ਕੱਲੀ ਗੱਲਬਾਤ ਕਰਾਂਗੇ। ਤੇ ਜਿੰਨੇ ਬਈ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ, ਕਿਸੇ ਵੀ ਏਰੀਏ ਚੋਂ ਕੁਝ ਵੀ ਹੈ ਜੀ ਤੁਹਾਡੇ ਕੋਲੇ ਵੇਚਣ ਵਾਸਤੇ, ਕੋਠੀ ਹੈ, ਘਰ ਹੈ, ਮਕਾਨ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣਾ ਵਟਸਐਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ। ਨੰਬਰ ਆਪਣਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ, ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ ਜੀ। ਹੁਣ ਆਪਾਂ ਗੱਲ ਕਰਾਂਗੇ ਆਪਣੇ ਕੋਲੇ ਜਿਹੜੀਆਂ ਮਸ਼ੀਨਰੀਆਂ ਆਈਆਂ ਹੈਗੀਆਂ। ਆਪਣੇ ਕੋਲੇ ਪਹਿਲੀ ਗੱਡੀ ਜਿਹੜੀ ਪਹੁੰਚੀ ਹੈ, ਰਿਨੋਲਟ ਦੀ ਡਸਟਰ ਪਹੁੰਚੀ ਹੈ। ਡਸਟਰ ਗੱਡੀ ਆ, ਫਾਸਟ ਓਨਰ ਗੱਡੀ ਹੈ ਜੀ ਆਹ, ਤੇ ਦੋ ਹਜ਼ਾਰ ਤੇਰਾਂ ਮਾਡਲ ਹੈ। ਢਾਈ ਲੱਖ ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਇੰਜਣ ਗੇਅਰ ਵੱਲੋਂ ਕੋਈ ਨੁਕਸ ਨਹੀਂ, ਫਿਰੋਜ਼ਪੁਰ ਖੜੀ ਹੈ। ਨੱਬੇ ਤੋਂ ਪਚਾਨਵੇਂ ਪੈਸੇ ਇਹਦੇ ਆਪਾਂ ਨੂੰ ਟਾਇਰ ਮਿਲ ਜਾਣਗੇ। ਇੱਕ ਲੱਖ ਬੱਤੀ ਹਜ਼ਾਰ ਕੁੱਲ ਜੈਨੂਅਨ ਚੱਲੀ ਹੋਈ ਹੈ। ਬੈਟਰੀ ਨਵੀਂ ਹੈ ਜੀ, ਸਰਵਿਸ ਸਾਰੀ ਹੋਈ ਹੈ। ਅੰਦਰ ਬਾਹਰੋਂ ਤੁਹਾਡੇ ਸਾਹਮਣੇ ਗੱਡੀ ਹੈ ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਚੁਰਾਨਵੇਂ ਸੱਤ ਸੌ ਤਿਰਾਸੀ ਅਠਾਸੀ ਅੱਠ ਸੌ ਛਿਹੱਤਰ। ਜਿਹੜੀ ਦੂਸਰੀ ਗੱਡੀ ਆਪਾਂ ਲੈ ਕੇ ਪਹੁੰਚੇ ਆ, ਆਈ ਟਵੰਟੀ ਹੈ ਜੀ। ਹੁੰਡਾਈ ਦੀ ਆਈ ਟਵੰਟੀ ਮਾਡਲ ਦੋ ਹਜ਼ਾਰ ਬਾਰਾਂ ਆਪਾਂ ਨੂੰ ਮਿਲ ਜੂਗਾ। ਤੇ ਗੱਡੀ ਖੜੀ ਹੈ ਜੀ ਆਹ ਤਰਨ ਤਾਰਨ ਮਾਲਕ ਦੇ ਘਰੇ। ਆਪਾਂ ਨੂੰ ਟਾਇਰ ਇਹਦੇ ਮਿਲ ਜਾਣਗੇ ਸੱਤਰ ਤੋਂ ਪਚੱਤਰ ਪੈਸੇ। ਦੋ ਤੀਹ ਡਿਮਾਂਡ ਹੈ ਜੀ, ਲੈਸ ਹੋ ਜਾਊਗਾ। ਮਾਲਕ ਨੇ ਕਿਹਾ ਵੀ ਇੱਕ ਵਾਰੀ ਸਾਡੀ ਸਿਰਫ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਤੁਸੀਂ ਦੇਖਣੀ ਹੋਵੇ ਤਰਨ ਤਾਰਨ ਏਰੀਆ 'ਚ ਜਾ ਕੇ, ਨਾਲੇ ਤਾਂ ਤੁਸੀਂ ਚਲਾ ਕੇ ਦੇਖ ਲਿਓ, ਨਾਲੇ ਅੰਦਰ ਬਾਹਰੋਂ ਚੈੱਕ ਕਰ ਲਿਓ, ਨਾਲੇ ਉੱਪਰ ਨੀਚੇ ਤੋਂ ਸਾਰੇ ਕਿਤੋਂ ਦੇਖ ਲਿਓ ਵੀ ਗਲੀ ਸਲੀ ਤਾਂ ਹੈ ਨਹੀਂ। ਬਾਕੀ ਜਾ ਕੇ ਆਪਾਂ ਜਦੋਂ ਗੱਲਬਾਤ ਕਰਾਂਗੇ ਰੇਟ ਉੱਪਰ ਨੀਚੇ ਹੋ ਜਾਊਗਾ ਜੀ। ਬਾਕੀ ਕਾਗਜ਼ ਪੱਤਰ ਆਪਾਂ ਨੂੰ ਕੰਪਲੀਟ ਮਿਲ ਜਾਣਗੇ। ਤੇ ਜਿਨ੍ਹਾਂ ਦੀ ਗੱਡੀ ਆ ਜੀ ਆਹ ਤਿਹੱਤਰ ਚਾਰ ਸੌ ਸੱਤਰ ਇਕਾਹਠ ਅੱਠ ਸੌ ਸਤੱਤਰ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਇੱਕ ਵਾਰੀ ਕਨਫਰਮ ਜ਼ਰੂਰ ਕਰ ਲਿਓ। ਜਿਹੜੀ ਤੀਸਰੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਤੁਸੀਂ ਦੇਖੋ ਜੀ, ਆਲਟੋ ਐਲ ਐਕਸ ਆਈ ਹੈ ਜੀ, ਦੋ ਹਜ਼ਾਰ ਨੌ ਮਾਡਲ ਹੈ, ਇੱਕ ਪੈਂਤੀ ਡਿਮਾਂਡ ਹੈ। ਗੱਡੀ ਖੜੀ ਆ ਬਈ ਆਹ ਮੋਗੇ ਏਰੀਏ 'ਚ, ਤੇ ਗੱਡੀ ਦੇ ਟਾਇਰ ਪਏ ਨੇ ਅੱਸੀ ਤੋਂ ਪਚਾਸੀ ਪੈਸੇ। ਗੱਡੀ 'ਚ ਕਮੀ ਕੋਈ ਨਹੀਂ ਹੈਗੀ ਕਿਸੇ ਤਰ੍ਹਾਂ ਦੀ ਕਿਸੇ ਪਾਸੋਂ ਵੀ। ਬਾਕੀ ਰੇਟ ਤੁਸੀਂ ਆਪੇ ਕਰ ਲਿਓ ਮਾਲਕ ਨਾਲ। ਨੌ ਮਾਡਲ ਗੱਡੀ ਹੈ, ਮੋਗੇ ਖੜੀ ਹੈ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਤੇ ਜਿਨ੍ਹਾਂ ਦੀ ਗੱਡੀ ਹੈ ਜੀ ਉਹਨਾਂ ਦਾ ਨੰਬਰ ਆ ਅਠਾਨਵੇਂ ਆ ਸੋਰੀ ਅਠਾਨਵੇਂ ਨਹੀਂ ਜੀ, ਸਤਾਨਵੇਂ ਸਤਾਨਵੇਂ ਅੱਠ ਉੱਨੀ ਜ਼ੀਰੋ ਤਿਰਾਨਵੇਂ ਪੰਤਾਲੀ। ਬਾਕੀ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ, ਤੁਸੀਂ ਚੈੱਕ ਕਰ ਲਿਓ। ਮੂਹਰੇ ਸਤਾਨਵੇਂ ਲੱਗਦਾ ਜੀ, ਅਠਾਨਵੇਂ ਪਹਿਲਾਂ ਕਿਹਾ ਗਿਆ ਸੀਗਾ। ਹੁਣ ਆਪਾਂ ਗੱਲ ਕਰਦੇ ਹਾਂ ਜੀ ਫਿਰ ਤੋਂ ਇੱਕ ਵਾਰ ਆਲਟੋ ਗੱਡੀ ਦੀ। ਆਲਟੋ ਪੰਜ ਮਾਡਲ ਹੈ ਜੀ ਗੱਡੀ ਆਪਣੇ ਕੋਲੇ ਜਿਹੜੀ ਪਹੁੰਚੀ ਆ, ਪੱਚੀ ਤੱਕ ਇਹਦੀ ਪਾਸਿੰਗ ਰੀਨਿਊ ਹੋਈ ਹੈ। ਤੇ ਮੈਂ ਬੇਨਤੀ ਕਰਦਾ ਜੀ ਸਾਰਿਆਂ ਨੂੰ, ਜਦੋਂ ਆਪਣੇ ਕੋਲੇ ਕੋਈ ਵੀ ਗੱਡੀ ਤੁਸੀਂ ਭੇਜ ਦਿਓ ਜੀ ਜਾਂ ਕੋਈ ਵੀ ਮਸ਼ੀਨਰੀ ਭੇਜ ਦਿਓ, ਜਿਹੜਾ ਮਸ਼ੀਨਰੀਆਂ ਦਾ ਰੇਟ ਹੈ ਉਹ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ ਜੀ। ਤੇ ਗੱਡੀ ਦੀ ਆਪਾਂ ਗੱਲ ਕਰਦੇ ਹਾਂ, ਪੰਜ ਮਾਡਲ ਗੱਡੀ ਹੈ ਜੀ ਆਹ, ਪੱਚੀ ਤੱਕ ਆਰ ਸੀ ਹੈ ਜਿਹੜੀ ਰੀਨਿਊ ਹੋਈ ਹੈ। ਇੱਕ ਲੱਖ ਰੁਪਈਆ ਮਾਲਕ ਨੇ ਕਿਹਾ ਜੀ ਰੇਟ। ਤੇ ਗੱਡੀ ਖੜੀ ਆ ਮਾਨਸਾ ਏਰੀਏ 'ਚ ਮਾਲਕ ਦੇ ਘਰੇ। ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਵੀ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ ਜੀ। ਬਾਕੀ ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਵਧੀਆ ਹੈ, ਗੱਡੀ 'ਚ ਕੋਈ ਕਮੀ ਨਹੀਂ। ਅੰਦਰ ਬਾਹਰੋਂ ਫੋਟੋਆਂ ਚੱਲ ਰਹੀਆਂ, ਸਾਰਾ ਕੁਝ ਵਧੀਆ। ਜੇ ਆਪਾਂ ਅੰਦਰੋਂ ਗੱਲ ਕਰੀਏ, ਏਸੀ ਹੀਟਰ ਵਗੈਰਾ ਸਾਰਾ ਕੁਝ ਵਧੀਆ, ਮਿਊਜ਼ਿਕ ਸਿਸਟਮ ਵਧੀਆ ਹੈ, mat matting, seat cover A to Z ਹਰ ਚੀਜ਼ ਵਧੀਆ ਜੀ। ਤੇ ਮੇਨ ਗੱਲ ਇਹ ਹੈ ਜੀ, ਮੌਕੇ ਦਾ ਕੋਈ ਕੰਮ ਗੱਡੀ ਭਾਲਦੀ ਨਹੀਂ ਹੈਗੀ। ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਨੜਿਨਵੇਂ ਇੱਕ ਸੌ ਉਣੰਜਾ ਚੁਰਾਸੀ ਇੱਕ ਸੌ ਸਤਾਸੀ। ਬਾਕੀ ਗੱਡੀਆਂ ਦੀ ਗੱਲਬਾਤ ਚਲੋ ਆਪਾਂ ਕਰ ਰਹੇ ਹਾਂ ਜੀ। ਅੱਗੇ ਹੋਰ ਵੀ ਮਸ਼ੀਨਰੀਆਂ ਆਪਣੇ ਕੋਲੇ ਪਹੁੰਚੀਆਂ ਅਲੱਗ-ਅਲੱਗ ਏਰੀਏ ਚੋਂ। ਤੁਹਾਡੀ ਪਸੰਦ ਦੀਆਂ ਗੱਡੀਆਂ, ਮੋਟਰਸਾਈਕਲ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੂਗਾ। ਤੇ ਜਿਹੜੇ ਜਿਹੜੇ ਏਰੀਏ 'ਚੋਂ ਤੁਸੀਂ ਮੰਗ ਕੀਤੀ ਸੀਗੀ, ਕਮੈਂਟ ਪਾਈ ਸੀਗੀ, ਉਸੇ ਉਸੇ ਏਰੀਏ 'ਚੋਂ ਆਪਾਂ ਗੱਡੀਆਂ ਲੈ ਕੇ ਪਹੁੰਚੇ ਹਾਂ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਵੀਡੀਓ, ਕਿਸੇ ਵੀ ਏਰੀਏ 'ਚੋਂ ਦੇਖ ਰਹੇ ਹੋ, ਤੁਹਾਨੂੰ ਕੋਈ ਵੀ ਗੱਡੀ ਚਾਹੀਦੀ ਹੈ ਤਾਂ ਤੁਸੀਂ ਨੀਚੇ ਕਮੈਂਟ ਕਰ ਸਕਦੇ ਹੋ। ਆਪਾਂ ਉਸ ਹਿਸਾਬ ਨਾਲ ਤੁਹਾਡੇ ਏਰੀਏ 'ਚੋਂ ਜਿਹੜੀ ਗੱਡੀ ਵਾਸਤੇ ਤੁਸੀਂ ਆਖੋਗੇ ਉਹੀ ਗੱਡੀਆਂ ਆਪਾਂ ਲੈ ਕੇ ਪਹੁੰਚ ਜਾਂਗੇ ਜੀ। ਬਾਕੀ ਜ਼ਿਆਦਾ ਕਮੈਂਟ ਪੋਲੋ ਗੱਡੀ ਵਾਸਤੇ ਆ ਰਹੇ ਸੀਗੇ, ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀਗਾ, ਹੋਰ ਵੀ ਬਹੁਤ ਸਾਰੇ ਕਮੈਂਟ ਆਏ। ਕਿਸੇ ਕੋਲੇ ਜੇ ਪੋਲੋ ਗੱਡੀ ਹੈਗੀ ਹੈ ਜੀ sale ਵਾਸਤੇ, ਤੁਸੀਂ ਭੇਜ ਸਕਦੇ ਹੋ ਜੀ ਆਪਾਂ ਨੂੰ। ਆਪਣਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ। ਕੋਈ ਵੀ ਮਸ਼ੀਨਰੀ ਆ ਐਡ ਤੁਸੀਂ ਕਰਵਾਉਣੀ ਹੈ, ਫਰੀ ਦੇ ਵਿੱਚ ਆਪਾਂ ਕਰਦੇ ਹਾਂ, ਬਸ ਭੇਜ ਦਿਆ ਕਰੋ ਆਪਣੇ ਕੋਲੇ। ਤੇ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ ਤੇ ਹਾਲੇ ਤੱਕ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਰੇ ਜਣੇ ਸਬਸਕ੍ਰਾਈਬ ਕਰ ਦਿਓ। ਇੱਕ ਸਬਸਕ੍ਰਾਈਬ ਦਾ ਬਟਨ ਹੈ ਜੀ ਨੀਚੇ, ਉਹਨੂੰ ਕਲਿੱਕ ਕਰ ਦਿਓ, ਨਾਲ ਇੱਕ ਬੈਲ ਆਈਕਨ ਹੈ ਜੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਕਰ ਦਿਓ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ ਉਸ ਟਾਈਮ ਨਵੀਂ ਵੀਡੀਓ ਦਾ ਮੈਸੇਜ ਤੁਹਾਡੇ ਤੱਕ ਪਹੁੰਚ ਜਾਊਗਾ ਤੇ ਉਸੇ ਟਾਈਮ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਬਾਕੀ ਨੀਚੇ ਇੱਕ ਲਾਈਕ ਦਾ ਬਟਨ ਹੈ ਜੀ, ਵੀਡੀਓ ਨੂੰ ਸਾਰੇ ਜਣੇ ਲਾਈਕ ਜ਼ਰੂਰ ਕਰ ਦਿਓ। ਤੇ ਹੁਣ ਆਪਾਂ ਫਿਰ ਤੋਂ ਗੱਡੀਆਂ ਦੀ ਗੱਲਬਾਤ ਸ਼ੁਰੂ ਕਰਦੇ ਹਾਂ ਜੀ, ਆਪਣੀ ਵੀਡੀਓ ਦੀ ਗੱਲਬਾਤ ਸ਼ੁਰੂ ਕਰਦੇ ਹਾਂ। ਆਪਣੇ ਕੋਲੇ ਦੇਖੋ ਤੁਸੀਂ ਹੁਣ ਪੰਜਾਬ ਨੰਬਰ ਇੰਡੀਗੋ ਗੱਡੀ ਪਹੁੰਚੀ ਹੈ ਜੀ। ਗੱਡੀ ਦਾ ਮਾਡਲ ਹੈ ਦੋ ਹਜ਼ਾਰ ਨੌ, ਤੇ ਗੱਡੀ ਦੀ ਡਿਮਾਂਡ ਇੱਕ ਲੱਖ ਦਸ ਹਜ਼ਾਰ ਹੈ ਤੇ ਗੱਡੀ ਖੜੀ ਹੈ ਕੋਟਕਪੂਰੇ ਏਰੀਆ 'ਚ। ਗੱਡੀ ਦੇ ਟਾਇਰ ਵੀ ਬਹੁਤ ਵਧੀਆ ਆਪਾਂ ਨੂੰ ਮਿਲ ਜਾਣਗੇ ਤੇ ਗੱਡੀ ਵਧੀਆ ਜੀ। ਬਾਕੀ ਪਾਸਿੰਗ ਕਿਵੇਂ ਖਤਮ ਹੈ ਜਾਂ ਰੀਨਿਊ ਹੋਈ ਹੈ, ਉਹ ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ। ਬਾਕੀ ਰੰਗ ਪੂਰਾ ਸ਼ਾਈਨਿੰਗ ਦੇ ਵਿੱਚ ਪਿਆਗਾ, ਕਮੀ ਕੋਈ ਨਹੀਂ ਹੈਗੀ। ਵਧੀਆ ਗੱਡੀ ਆ, ਵਧੀਆ ਮਾਲਕ ਨੇ ਰੱਖੀ ਹੋਈ ਆ, ਵਧੀਆ ਚਲਾਈ ਹੋਈ ਆ ਤੇ ਕੋਟਕਪੂਰਾ ਇਹਨਾਂ ਦਾ ਏਰੀਆ, ਇੱਕ ਦਸ ਡਿਮਾਂਡ ਹੈ। ਤੇ ਜਿਨ੍ਹਾਂ ਦੀ ਗੱਡੀ ਹੈ ਜੀ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ, ਅਠੱਤਰ ਅੱਠ ਸੌ ਤਿਰਾਸੀ ਜ਼ੀਰੋ ਜ਼ੀਰੋ ਪੰਜ ਸੌ ਬਿਆਸੀ। ਹੁਣ ਤੁਸੀਂ ਦੇਖੋ ਜੀ, ਪਲਟੀਨਾ ਪਲਟੀਨਾ ਮੋਟਰਸਾਈਕਲ ਆਪਾਂ ਲੈ ਕੇ ਪਹੁੰਚੇ ਜੀ। ਪਲਟੀਨਾ ਦੋ ਹਜ਼ਾਰ ਉੱਨੀ ਮਾਡਲ ਹੈ, ਚਾਲੀ ਹਜ਼ਾਰ ਰੁਪਏ ਦੀ ਮੰਗ ਹੈ ਤੇ ਮੋਟਰਸਾਈਕਲ ਆਹ ਅਮਰਗੜ੍ਹ ਮਾਲਕ ਦੇ ਘਰੇ ਖੜਾ ਹੈਗਾ ਤੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਵਧੀਆ ਮਿਲ ਜੂਗੀ। ਇੱਕ ਟਾਇਰ ਅੱਸੀ ਪੈਸੇ, ਦੂਜਾ ਟਾਇਰ ਪੰਜਾਹ ਪੈਸੇ ਤੇ ਮੋਟਰਸਾਈਕਲ ਦੀ ਕੰਡੀਸ਼ਨ ਤੁਹਾਡੇ ਸਾਹਮਣੇ, ਵਧੀਆ ਮਾਲਕ ਨੇ ਰੱਖਿਆ ਹੋਇਆ, ਵਧੀਆ ਚਲਾਇਆ ਹੋਇਆ ਹੈਗਾ ਤੇ ਚੱਲਿਆ ਹੋਇਆ ਸੈਂਤੀ ਹਜ਼ਾਰ ਛੇ ਸੌ ਛਿਆਲੀ ਕਿਲੋਮੀਟਰ ਤੇ ਸਾਰਾ ਕੁਝ ਮਾਲਕ ਨੇ ਦੱਸਿਆ ਤੇ ਚਾਲੀ ਹਜ਼ਾਰ ਮੰਗ ਕੀਤੀ ਇੱਕ ਵਾਰੀ, ਬਲਕਿ ਮਾਲਕ ਕਹਿੰਦੀ ਹੈ ਵੀ ਮੌਕੇ ਤੇ ਲੈਸ ਬੈਸ ਕਰ ਲਾਂਗੇ ਜੀ। ਤੇ ਜਿਨ੍ਹਾਂ ਦਾ ਮੋਟਰਸਾਈਕਲ ਹੈ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ, ਅਠਾਸੀ ਚਾਰ ਸੌ ਪਚੱਤਰ ਇਕੱਤੀ ਇੱਕ ਸੌ ਅੱਸੀ। ਹੁਣ ਤੁਸੀਂ ਦੇਖੋ ਜੀ, ਆਪਣੇ ਕੋਲ ਇੱਕ swift ਗੱਡੀ ਮਾਲਕ ਨੇ ਭੇਜੀ ਹੈ ਵੇਚਣ ਵਾਸਤੇ। ਪੰਦਰਾਂ ਮਾਡਲ ਗੱਡੀ ਹੈ, ਚਾਰ ਅੱਸੀ ਡਿਮਾਂਡ ਹੈ ਜੀ ਤੇ ਮਾਲਕ ਨੇ ਬਾਹਰ ਜਾਣਾ ਤਾਂ ਕਰਕੇ ਗੱਡੀ ਇਹਨਾਂ ਨੇ ਜਲਦੀ sale ਕਰਨੀ ਹੈ ਤੇ ਕਿਸੇ ਨੂੰ ਵੀ ਪਸੰਦ ਆਵੇ ਤਾਂ ਇੱਕ ਵਾਰੀ ਮਾਲਕ ਨੂੰ ਫੋਨ ਜ਼ਰੂਰ ਕਰ ਲਿਓ। ਮਾਲਕ ਨੇ ਕਿਹਾ ਜੀ ਰੇਟ ਉੱਪਰ ਨੀਚੇ ਜ਼ਰੂਰ ਕਰ ਲਾਂਗੇ। ਜਲੰਧਰ ਖੜੀ ਹੈ, ਨੱਬੇ ਤੋਂ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਤੇ ਜਿਨ੍ਹਾਂ ਦੀ ਗੱਡੀ ਆ ਅਠਾਨਵੇਂ ਇੱਕ ਸੌ ਅਠਵੰਜਾ ਇਕਾਹਠ ਨੌ ਸੌ ਗਿਆਰਾਂ ਆਹ ਮਾਲਕ ਦਾ ਨੰਬਰ ਹੈ ਜੀ। ਗੱਲ ਤੁਸੀਂ ਆਪੇ ਕਰ ਲਿਓ। ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ, ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿਹੜੀ ਗੱਡੀ ਚਾਹੀਦੀ ਹੈ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ ਜਰੂਰ।